ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮਹਾਭਾਰਤ ਦੇ ਯੁੱਧ ਵਿੱਚ ਕੁਰੂ ਵੰਸ਼ ਦਾ ਨਾਸ਼ ਹੋ ਗਿਆ, ਭਾਵ ਕਿ ਕੌਰਵ ਵੰਸ਼ ਦਾ ਨਾਸ਼ ਹੋ ਗਿਆ, ਕੌਰਵ ਦੀ ਜਿੰਨੀ ਵੀ ਸੈਨਾ ਸੀ ਸਾਰੀ ਦੀ ਸਾਰੀ ਮਾਰੀ ਗਈ, ਗੰਧਾਰੀ ਦੇ ਸਾਰੇ ਪੁੱਤਰ ਮਾਰੇ ਗਏ, ਭਾਵ ਕਿ ਨਸ਼ ਵੰਸ਼ ਦਾ ਨਾਸ਼ ਹੋ ਗਿਆ। ਉਸ ਸਮੇਂ ਜਿਹੜਾ ਦੁਰਯੋਧਨ ਦਾ ਮਾਮਾ ਸੀ, ਮਾਮਾ ਸਕੁਨੀ, ਉਸ ਨੂੰ ਆਪਣੇ ਤੇ ਬੜਾ ਪਛਤਾਵਾ ਹੋਣ ਲੱਗਾ। ਉਹ ਸੋਚਣ ਲੱਗਾ ਕਿ ਮੈਂ ਆਪਣੀ ਜਿੱਦ ਕਰਕੇ ਕੌਰਵ ਵੰਸ਼ ਦਾ ਨਾਸ਼ ਕਰਾਉਣ ਦੀ ਖਾਤਰ ਕਿੰਨੇ ਮਾਵਾਂ ਦੇ ਪੁੱਤਰ ਮਰਵਾ ਦਿੱਤੇ, ਭਾਵ ਕਿ ਉਹ ਸੈਨਿਕ ਜਿਨ੍ਹਾਂ ਦਾ ਕੁਝ ਵੀ ਮੇਰੀ ਜਿੱਦ ਨਾਲ ਕੁਝ ਵੀ ਲੈਣਾ ਦੇਣਾ ਨਹੀਂ ਸੀ, ਮੈਂ ਕਿੰਨੇ ਸੈਨਿਕ ਮਰਵਾ ਦਿੱਤੇ ਆਪਣੀ ਜਿੱਦ ਕਰਕੇ, ਕਿੰਨਿਆਂ ਦੇ ਸੁਹਾਗ ਉਜਾੜ ਦਿੱਤੇ ਆਪਣੀ ਜਿੱਦ ਕਰਕੇ, ਕਿੰਨੀਆਂ ਭੈਣਾਂ ਦੇ ਭਰਾ ਖੋਹ ਲਏ ਆਪਣੀ ਜਿੱਦ ਕਰਕੇ, ਜਿਨ੍ਹਾਂ ਦਾ ਮੇਰੇ ਬਦਲੇ ਦੇ ਨਾਲ ਕੁਝ ਵੀ ਲੈਣਾ ਦੇਣਾ ਨਹੀਂ ਸੀ। ਜਿਹੜਾ ਦੁਰਯੋਧਨ ਦਾ ਮਾਮਾ ਸੀ ਸ਼ਕੁਨੀ, ਉਹ ਇਹ ਸੋਚ ਰਿਹਾ ਸੀ। ਫਿਰ ਉਸਨੇ ਕੀ ਕੀਤਾ, ਉਹ ਕੇਰਲ ਦੇ ਇੱਕ ਪਿੰਡ ਵਿੱਚ ਗਿਆ। ਇੱਕ ਪੱਥਰ ਤੇ ਖੜ੍ਹੇ ਹੋ ਕੇ ਉਸਨੇ ਭਗਵਾਨ ਸ਼ੰਕਰ ਜੀ ਦੀ ਘੋਰ ਤਪੱਸਿਆ ਕੀਤੀ, ਬੜੀ ਤਪੱਸਿਆ ਕੀਤੀ ਤੇ ਉਹਦੀ ਤਪੱਸਿਆ ਤੋਂ ਪ੍ਰਸੰਨ ਹੋ ਕੇ ਭਗਵਾਨ ਸ਼ੰਕਰ ਜੀ ਆ ਗਏ ਅਤੇ ਉਸ ਨੂੰ ਵਰ ਮੰਗਣ ਲਈ ਕਿਹਾ ਕਿ ਤੁਸੀਂ ਕੀ ਚਾਹੁੰਦੇ ਹੋ, ਕੀ ਵਰ ਮੰਗਣਾ ਚਾਹੁੰਦੇ ਹੋ? ਤਾਂ ਦੁਰਯੋਧਨ ਦਾ ਮਾਮਾ ਸਕੁਨੀ ਕਹਿਣ ਲੱਗਾ ਕਿ ਮੇਰੀ ਜਿੱਦ ਕਰਕੇ ਮਹਾਭਾਰਤ ਦੇ ਯੁੱਧ ਵਿੱਚ ਜਿੰਨੇ ਵੀ ਸੈਨਿਕ ਮਰੇ ਮਰੇ ਨੇ, ਉਹਨਾਂ ਸਾਰਿਆਂ ਨੂੰ ਮੁਕਤੀ ਪ੍ਰਦਾਨ ਕਰਨਾ, ਬਸ ਇਹੀ ਮੇਰੀ ਮੰਗ ਹੈ, ਹੋਰ ਮੈਂ ਕੁਝ ਨਹੀਂ ਮੰਗਣਾ ਚਾਹੁੰਦਾ।
ਭਗਵਾਨ ਸ਼ੰਕਰ ਜੀ ਨੇ ਉਸ ਨੂੰ ਇਹ ਵਰਦਾਨ ਦੇ ਦਿੱਤਾ। ਬਸ ਉਹਨਾਂ ਨੇ ਇਹੀ ਇੱਕ ਚੰਗਾ ਕੰਮ ਕੀਤਾ ਸੀ, ਜਿਸ ਕਰਕੇ ਕੇਰਲ ਦੇ ਪਿੰਡ ਵਿੱਚ ਉਹਨਾਂ ਦੇ ਨਾਮ ਦਾ ਇੱਕ ਮੰਦਿਰ ਬਣਿਆ ਹੋਇਆ ਹੈ। ਮਾਮਾ ਸਕੁਨੀ ਦੇ ਨਾਮ ਦਾ ਇੱਕ ਮੰਦਿਰ ਬਣਿਆ ਹੋਇਆ ਹੈ, ਜਿਸ ਨੂੰ ਪ੍ਰਤੇਸ਼ਵਰ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਬਸ ਉਹਨਾਂ ਨੇ ਇਹ ਕੰਮ ਇੱਕ ਚੰਗਾ ਕੀਤਾ ਸੀ। ਅਗਰ ਆਪ ਜੀ ਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਆਪ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।